ਮੈਨੂੰ ਖੁਸ਼ੀ ਇਸ ਗੱਲ ਦੀ, ਹਰ ਰੋਜ਼ ਪੰਜਾਬ ਸਰਕਾਰ ਦੇ ਰੰਗਲੇ ਪੰਜਾਬ ਦੀ ਟੀਮ ਦੇ ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ। ਇੱਕ ਬੰਦਾ ਉਹਨਾਂ ਚੋਂ ਕਹਿ ਦੇ ਮੈਂ ਪੈਸਾ ਦੇ ਕੇ ਲੱਗਿਆ ਜੀ, ਜਾਂ ਮੈਂ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਤੇ ਲੱਗਿਆ। ਹੁਣ ਤਾਂ ਪਿੰਡਾਂ 'ਚ ਢੋਲ ਵੱਜਣ ਦੇ ਵੀਡੀਓ ਆਉਂਦੀਆਂ ਨੇ। ਆਪਾਂ ਪਿੰਡ ਵਾਲੇ ਆਪਾਂ ਗਿਣਦੇ ਹੁੰਦੇ ਸੀ ਕਿ ਆਪਣੇ ਪਿੰਡ 'ਚ ਕਿੰਨੇ ਸਰਕਾਰੀ ਮੁਲਾਜ਼ਮ ਨੇ, ਜਮਾਂ ਹੀ ਖਤਮ ਹੋ ਗਿਆ ਸੀ ਕੰਮ। ਹੁਣ ਵਧਣ ਲੱਗੇ ਆ, ਹੁਣ ਇੱਕ ਪਿੰਡ 'ਚੋਂ ਤਿੰਨ ਤਿੰਨ ਚਾਰ ਚਾਰ ਨਿਕਲਣ ਲੱਗੇ। ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਤੁਹਾਡੇ ਦੁੱਖਾਂ ਨੂੰ ਅੱਧੇ ਕਰਨਾ ਹੈ, ਤੁਹਾਡੀ ਖੁਸ਼ੀਆਂ ਨੂੰ ਦੁੱਗਣੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਕੌਰ ਹੈ ਅਤੇ ਮੈਂ ਪਟਿਆਲਾ ਦੇ ਤਬਲਾਨ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੈਂ ਪੰਜ ਸਾਲ ਤੋਂ ਸਟੈਨੋਗ੍ਰਾਫੀ ਦੇ ਪੇਪਰ ਦੀ ਤਿਆਰੀ ਕਰ ਰਹੀ ਸੀ। ਪੰਜਾਬ ਸਰਕਾਰ ਦੇ ਆਉਣ ਤੋਂ ਬਾਅਦ ਐਸਐਸ ਬੋਰਡ ਦੇ ਥਰੂ ਮੇਰੀ selection as a stenotypist water supply department Ropar ਵਿਖੇ ਹੋਈ ਹੈ। ਇੱਥੇ ਆਉਣ ਤੋਂ ਬਾਅਦ ਸਾਰੇ ਸਟਾਫ ਅਤੇ ਐਕਸ਼ਨ ਸਰ ਵੱਲੋਂ ਮੈਨੂੰ ਬਹੁਤ ਵਧੀਆ ਕੋਆਪਰੇਟ ਕੀਤਾ ਗਿਆ, ਸਟਾਫ ਵੱਲੋਂ ਪੂਰਾ ਪਿਆਰ ਦਿੱਤਾ ਗਿਆ। ਮੈਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ। ਇੱਦਾਂ ਦੇ ਕੰਮ ਚੱਲਦੇ ਰਹਿਣੇ ਚਾਹੀਦੇ ਆ, ਕਦੇ ਰੁਕਣੇ ਨਹੀਂ ਚਾਹੀਦੇ। ਪੰਜਾਬ ਸਰਕਾਰ ਅਜਿਹੇ ਉਪਰਾਲੇ ਕਰਦੀ ਰਹੇ ਅਤੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੀ ਰਹੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਰੋਜ਼ਗਾਰ ਦਿੱਤਾ।